Tarn Taran 'ਚ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਗੁਟਕਾ ਸਾਹਿਬ ਦੇ ਅੰਗ ਸੜਕਾਂ ਤੇ ਖਿਲਰੇ ਮਿਲੇ ਤੇ ਕੂੜੇ ਵਾਲੇ ਢੇਰ ਦੇ ਕੋਲੋਂ ਵੀ ਗੁਟਕਾ ਸਾਹਿਬ ਦੇ ਅੰਗ ਮਿਲੇ ਨੇ। ਇਹ ਮੰਦਭਾਗੀ ਘਟਨਾ, ਜਾਣਕਾਰੀ ਮੁਤਾਬਕ ਇਹ ਮੰਦਭਾਗੀ ਘਟਨਾ Tarn Taran ਦੇ ਪਿੰਡ 'ਚ ਹੋਈ ਹੈ, ਜਿੱਥੇ ਪਿੰਡ 'ਚ ਖੇਡ ਰਹੇ ਬੱਚਿਆਂ ਨੂੰ ਗੁਟਕਾ ਸਾਹਿਬ ਦੇ ਅੰਗ ਮਿਲੇ ਤੇ ਜਦ ਬੱਚਿਆਂ ਨੇ ਗੁਰਦੁਆਰੇ ਜਾ ਕੇ ਦੱਸਿਆ ਤਾਂ ਸਾਰੇ ਪਿੰਡ ਵਾਸੀ ਇਕੱਠੇ ਹੋਏ ਤਾਂ ਪਤਾ ਲੱਗਾ ਕੂੜੇ ਦੇ ਢੇਰ ਤੇ ਗੁਟਕਾ ਸਾਹਿਬ ਦੇ ਬਹੁਤ ਸਾਰੇ ਅੰਗ ਪਏ ਹੋਏ ਸਨ ਤੇ ਵੱਖ-ਵੱਖ ਥਾਵਾਂ ਤੇ ਵੀ ਅੰਗ ਖਿਲਰੇ ਹੋਏ ਸਨ ਤੇ ਸ਼ੱਕ ਇਹ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਇਹ ਜਾਣਬੁੱਝ ਕੇ ਇਸ ਤਰ੍ਹਾਂ ਦੀ ਗਲਤ ਹਰਕਤ ਕੀਤੀ ਗਈ ਹੈ।
ਇਹ ਬਹੁਤ ਹੀ ਜਿਹੜੀ ਹਰਕਤ ਆ ਮਾੜੀ ਹੋਈ ਆ। ਇਹ ਅਸੀਂ ਚਾਹੁੰਦੇ ਆ ਭਈ ਜਿਹਨੇ ਵੀ ਕਿਸੇ ਨੇ ਹਰਕਤ ਕੀਤੀ ਹੈ, ਗੁਰੂ ਸਾਹਿਬ ਦੀ ਬੇਅਦਬੀ ਹੈ, ਉਹਨੂੰ ਸਜ਼ਾ ਸਖਤ ਕਾਰਵਾਈ ਕੀਤੀ ਜਾਵੇ ਉੱਤੇ। ਇਹ ਜੀ ਨ- ਨਵੇਂ ਆ ਗਿਆ, ਕੋਈ ਗੱਲ ਨਹੀਂ, ਬਿਰਧ ਨਹੀਂ ਗੁਟਕਾ ਸਾਹਿਬ ਹੈਗਾ। ਅਸੀਂ ਚਾਹੁੰਦੇ ਵੀ ਇਹ ਜਿਹੜੀ ਕਿਸੇ ਨੇ ਵੀ ਬੇਅਦਬੀ ਕੀਤੀ ਆ, ਉਸ 'ਤੇ ਪੂਰੀ ਸਖਤ ਕਾਰਵਾਈ ਕੀਤੀ ਜਾਵੇ।
ਅੱਜ ਕੀ ਗੱਲ ਜਿਹੜੀ ਗੁਟਕਾ ਸਾਹਿਬ ਦਾ ਜਿਹੜਾ
ਗੱਲ ਗੁਟਕਾ ਸਾਹਿਬ ਦੀ ਹੋਈ ਜੀ ਵੀ ਇੱਥੋਂ ਕਿਤੇ ਬੱਚਿਆਂ ਨੇ ਕਿਤੇ ਇੱਕ ਪੰਨਾ ਕਿਤੇ ਫੜਿਆ ਸੀ, ਉਹਨਾਂ ਜਾ ਕੇ ਗੁਰਦੁਆਰੇ ਬਾਬਾ ਜੀ ਨੂੰ ਦੱਸਿਆ ਤੇ ਮੁੜ ਕੇ ਅਸੀਂ ਸਾਰੇ ਇਕੱਠੇ ਹੋ ਕੇ ਆਏ ਤੇ ਅਸੀਂ ਵੇਖਣਾ ਸ਼ੁਰੂ ਕੀਤਾ ਤੇ ਕੁਝ ਪੰਨੇ ਇੱਧਰੋਂ ਮਿਲੇ।
ਹਾਂਜੀ,
ਵੇਂਦਿਆਂ ਵੇਂਦਿਆਂ ਮੁੜ ਕੇ ਕੁਝ ਪੰਨੇ ਉੱਥੋਂ ਤੇ ਕੁਝ ਗੰਦ ਦੇ ਥੱਲਿਓਂ ਕੱਢੇ ਗਏ ਤੇ ਕੁਝ ਉਧਰੋਂ ਚਾਰ ਚੁਫੇਰੇ ਹਵਾ 'ਚ ਜਿਹੜੇ ਉੱਡਦੇ ਫਿਰਦੇ ਉਹ ਚਾਰ ਚੁਫੇਰੇ ਅਸੀਂ ਵੇਖ ਕੇ ਸਾਰੇ ਲੱਭ ਲੁੱਭ ਕੇ ਤੇ ਸਾਰੇ ਜਿਹੜੇ ਉਹ ਇਕੱਠੇ ਕੀਤੇ। ਇਕੱਠੇ ਕਰਨ ਤੋਂ ਬਾਅਦ ਫਿਰ ਅਸੀਂ ਜਿਹਨੂੰ ਜਿਹਨੂੰ ਕਿਸੇ ਨੂੰ ਸੂਚਨਾ ਦੇਣੀ ਦੇਤੀ। ਮੁੜ ਕੇ ਚਲੋ ਪੁਲਿਸ ਆ ਗਈ, ਐਸਐਚਓ ਸਾਹਿਬ ਆ ਗਏ, ਉਹਨਾਂ ਨੂੰ ਸੌਂਪ ਦਿੱਤੇ।
ਕਿਹੜੀ ਕਿਹੜੀ ਬਾਣੀ ਦੇ ਬਾਬਾ ਜੀ ਪੰਨੇ ਸੀ?
ਹੈ ਜਪਜੀ ਸਾਹਿਬ ਦਾ ਪੂਰਾ, ਜਾਣੀ ਕਿ ਪੂਰਾ ਗੁਟਕਾ ਸਾਹਿਬ ਹੀ।
ਕਿੰਨੇ ਕੁ ਪੰਨੇ ਸੀ?
ਅੰਗ ਸਾਨੂੰ ਤੇ ਵਿੱਚੋਂ ਮੇਰੇ ਹਿਸਾਬ ਨਾਲ ਅੱਧੇ ਕੀ ਮਿਲੇ, ਅੱਧੇ ਨਹੀਂ ਕਿ ਮਿਲੇ। ਨਹੀਂ, ਨਵਾਂ ਹੀ ਗੁਟਕਾ ਸਾਹਿਬ, ਬਿਰਧ ਨਹੀਂ ਸੀ। ਕਿਸੇ ਨੇ ਕੀਤੀ ਸ਼ੈਤਾਨੀ ਹੈ, ਕਰਨ ਤੋਂ ਬਾਅਦ ਸ਼ੈਤਾਨੀ ਕਰਨ ਤੋਂ ਬਾਅਦ ਕੁਝ ਖਿਲਾਰੇ ਗਏ ਤੇ ਕੁਝ ਉਹਦੇ ਥੱਲੇ ਗੰਦ ਦੇ ਥੱਲੇ ਨੱਪ ਦਿੱਤੇ ਗਏ। ਉਹ ਤੇ ਚਲੋ ਸਾਰਿਆਂ ਨੇ ਜਦੋਂ ਵੇਖਿਆ ਬੁੱਖਿਆ ਤੇ ਉਹਦੇ ਵਿੱਚੋਂ ਜਿਹੜੇ ਨਿਕਲ ਆਏ ਉਹ ਗੰਦ ਦੇ ਥੱਲੇ ਨਿਕਲੇ। ਤੇ ਗੱਲ ਤੇ ਬਹੁਤ ਮਾੜੀ ਹਰਕਤ ਹੈ ਇੱਕ ਹਿਸਾਬ ਦੀ ਹੈ, ਗੁਰੂ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ ਤੇ ਚੰਗੀ ਗੱਲ ਨਹੀਂ ਗੀ।
ਪਿੰਡ ਹੈਗਾ ਛੋਟੀ ਝਬਾਲ, ਪਿੰਡ ਦੀ ਜਿਹੜੀ ਸਮੂਹ ਕਮੇਟੀ ਆ, ਉਹਨਾਂ ਨੇ ਸਵੇਰੇ ਐਸਐਚਓ ਸਾਹਿਬ ਨੂੰ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਗੁਟਕਾ ਸਾਹਿਬ ਦੇ ਕਿਸੇ ਨੇ ਅੰਗ ਪਾੜ ਕੇ ਆ ਦੱਸੀ ਜਗ੍ਹਾ ਦੇ ਉੱਤੇ ਸੁੱਟੇ ਹੋਏ ਨੇ ਮੋਟਰ ਲਾਗੇ। ਇਹਨਾਂ ਨੇ ਪਿੰਡ ਵਾਲਿਆਂ ਨੇ ਬੜਾ ਸਹਿਯੋਗ ਕੀਤਾ ਹੈ ਕਿ ਜਿਹੜੀ ਨਰੇਗਾ ਦੀ ਜਿਹੜੀ ਬਾਕੀ ਬੰਦੇ ਵੀ ਰਹਿੰਦੇ ਸੀ, ਪਿੰਡ ਵਾਲੇ ਵੀ ਸਾਰੇ ਕਵਰ ਕਰਨ ਲੱਗੇ ਹੋਏ ਆ। ਅਸੀਂ ਹਰ ਇੱਕ ਪਿੰਡ ਦੀ ਗਲੀ ਤੇ ਹੋਰ ਜਿਹੜਾ ਆਸੇ-ਪਾਸੇ ਖਾਲੀ ਜਗ੍ਹਾ ਉਹਨੂੰ ਚੈੱਕ ਕਰ ਰਹੇ ਹਾਂ ਵੀ ਉਸ ਜਗ੍ਹਾ ਦੇ ਉੱਤੇ ਨਾ ਕੋਈ ਮਹਾਰਾਜ ਦੇ ਸਰੂਪ ਦੇ ਆ, ਗੁਟਕਾ ਸਾਹਿਬ ਦੇ ਅੰਗ ਨਾ ਖਿਲਰੇ ਪਏ ਹੋਣ। ਇਹਨਾਂ ਨੇ ਪ੍ਰੋਪਰ ਪੁਲਿਸ ਦੇ ਨਾਲ ਸਹਿਯੋਗ ਕਰਕੇ ਅਸੀਂ ਜਿਹੜੇ ਅੰਗ ਸਾਨੂੰ ਮਿਲੇ ਨੇ ਉਹਨਾਂ ਨੂੰ ਸਰੂਪਾ ਸਾਹਿਬ ਦੇ ਵਿੱਚ ਪੁਲਿਸ ਸਟੇਸ਼ਨ ਲੈ ਗਏ ਹਾਂ। ਬਾਕੀ ਇਹ ਜਿਵੇਂ ਕਹਿਣਗੇ ਉਹਨਾਂ ਦੇ ਮੁਤਾਬਕ ਕਹਿਣ ਦੇ ਕਾਰਵਾਈ ਅਮਲ ਚ ਲਿਆ।
ਤਾਂ ਪੰਜਾਬ ਦੀਆਂ ਵੱਖ-ਵੱਖ ਥਾਵਾਂ ਤੋਂ ਬੇਅਦਬੀ ਦੀਆਂ ਘਟਨਾਵਾਂ ਰੁਕ ਨਹੀਂ ਰਹੀਆਂ ਨੇ ਤੇ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀਆਂ ਸਾਜ਼ਿਸ਼ਾਂ ਤਹਿਤ ਬੇਅਦਬੀਆਂ ਕੀਤੀਆਂ ਜਾ ਰਹੀਆਂ ਨੇ ਤੇ ਆਮ ਲੋਕਾਂ ਨੂੰ ਵੀ ਅਪੀਲ ਹੈ ਕਿ ਆਪਸੀ ਭਾਈਚਾਰਾ ਬਣਾਏ ਰੱਖਣ, ਜਿਸ ਦੇ ਨਾਲ ਪੂਰੇ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ ਤੇ ਪੁਲਿਸ ਨੂੰ ਚਾਹੀਦਾ ਹੈ ਕਿ ਸਖਤ ਤੋਂ ਸਖਤ ਸਜ਼ਾ ਬੇਅਦਬੀ ਕਰਨ ਵਾਲੇ ਨੂੰ ਦਿੱਤੀ ਜਾਵੇ ਤੇ ਜਲਦ ਤੋਂ ਜਲਦ ਜਾਂਚ ਕਰਕੇ ਉਸ ਆਰੋਪੀ ਨੂੰ ਫੜਿਆ ਜਾਵੇ ਜਿਸ ਨੇ ਇਸ ਤਰ੍ਹਾਂ ਦੀ ਮੰਦਭਾਗੀ ਹਰਕਤ ਨੂੰ ਅੰਜਾਮ ਦਿੱਤਾ ਹੈ। Tarn Taran ਤੋਂ ਮੁਨੀਸ਼ ਸ਼ਰਮਾ ਦੀ ਰਿਪੋਰਟ।